ਗੁਰੂ ਗੋਬਿੰਦ ਰਾਏ ਜੀ ਦੇ ਬਚਪਨ ਦੇ ਜੀਵਨ ਦੇ ਵਿੱਚ ਇੱਕ ਸਾਖੀ ਆਉਂਦੀ ਹੈ, ਸੋਨੇ ਦਾ ਕੜਾ ਗੰਗਾ ਦੇ ਵਿੱਚ ਸੁੱਟਣਾ। ਕਹਿੰਦੇ ਕਿਸ਼ਤੀ ਦੇ ਉੱਤੇ ਝੂਟੇ ਲੈਣ ਤੋਂ ਬਾਅਦ ਫਿਰ ਸਾਰੇ ਬੱਚਿਆਂ ਦੇ ਨਾਲ ਰਲ ਕੇ ਇੱਕ ਦੂਜੇ ਦੇ ਮੂੰਹ ਤੇ ਛਿੱਟੇ ਮਾਰਨ ਵਾਲੀ ਖੇਡ ਖੇਡ ਰਹੇ ਨੇ ਤੇ ਖੇਡਦਿਆਂ ਖੇਡਦਿਆਂ ਇੱਕ ਹੱਥ ਦਾ ਕੜਾ ਗੰਗਾ ਦੇ ਵਿੱਚ ਡਿੱਗ ਪਿਆ। ਜਦੋਂ ਘਰੇ ਆਏ, ਮਾਤਾ ਗੁਜਰ ਕੌਰ ਜੀ ਨੇ ਪੁੱਛਿਆ, ਮਾਤਾ ਗੁਜਰੀ ਜੀ ਪੁੱਛਦੇ ਨੇ, ਪੁੱਤਰ ਜੀ ਕੜਾ ਕਿੱਥੇ ਹੈ? ਕਹਿੰਦੇ ਖੇਡਦਿਆਂ ਖੇਡਦਿਆਂ ਗੰਗਾ ਵਿੱਚ ਡਿੱਗ ਪਿਆ। ਤੇ ਮਾਤਾ ਜੀ ਨਾਲ ਲੈ ਕੇ ਜਾਂਦੇ ਨੇ ਕਿ ਦੱਸੋ ਕਿੱਥੇ ਕਿ ਡਿੱਗਾ, ਆਪਾਂ ਕਿਸੇ ਨੂੰ ਟੋਬੇ ਨੂੰ ਵਿੱਚ ਵਾੜ ਕੇ ਕੜਾ ਕਢਾ ਲਈਏ, ਸੋਨਾ ਕੀਮਤੀ ਹੈ। ਤੇ ਕਹਿੰਦੇ ਇਹ ਗੱਲ ਦੱਸਣ ਵਾਸਤੇ ਦੂਜੇ ਕੜੇ ਆ ਦੂਜੇ ਹੱਥ ਦਾ ਕੜਾ ਲਾਇਆ ਤੇ ਸੁੱਟ ਕੇ ਕਹਿਣ ਲੱਗੇ, ਆਹ ਉੱਥੇ ਕਿ ਡਿੱਗਾ ਸੀ। ਹੁਣ ਜਦੋਂ ਦੂਸਰਾ ਵੀ ਕੜਾ ਪਾਣੀ 'ਚ ਡੇਗ ਦਿੱਤਾ ਤੇ ਮਾਤਾ ਜੀ ਚੁੱਪ ਕਰਕੇ ਵਾਪਸ ਆ ਗਏ ਕੁਝ ਸੋਚਦੇ ਹੋਏ। ਇੱਥੋਂ ਇਤਿਹਾਸਕਾਰ ਕਹਿੰਦੇ ਨੇ ਕਿ ਐਵੇਂ ਪ੍ਰਤੀਤ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਉਸ ਸਮੇਂ ਗੋਬਿੰਦ ਰਾਏ ਦੇ ਰੂਪ ਵਿੱਚ ਇਹ ਸੋਚ ਰਹੇ ਹੋਣ ਕਿ ਮਾਤਾ ਜੀ ਜਿਹੜੇ ਸੋਨੇ ਦੇ ਕੜੇ ਨੇ ਇਹ ਮਾਇਆ ਦੇ ਪਕੜ ਦੇ ਕੜੇ ਨੇ ਤੇ ਇਹਨਾਂ ਨੇ ਜੇ ਹੱਥਾਂ ਨੂੰ ਪਕੜ ਲਿਆ, ਸਾਡੇ ਕੋਲੋਂ ਉਹ ਕਾਰਜ ਸਿਰੇ ਨਹੀਂ ਚੜ੍ਹਨੇ ਜਿਹੜੇ ਚਾੜ੍ਹਨ ਵਾਸਤੇ ਇਸ ਸੰਸਾਰ 'ਤੇ ਆਏ ਹਾਂ। ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਚੱਲ ਚੱਲ ਰਿਹਾ ਪੰਥ ਹੈ, ਉਹਨੂੰ ਸਿਖਰ ਦੇਣਾ ਹੈ ਜਿਹੜਾ, ਉਹ ਇਹਨਾਂ ਸੋਨੇ ਦੇ ਕੜੇ ਹੱਥਾਂ 'ਤੇ ਪਾ ਕੇ ਨਹੀਂ ਦਿੱਤਾ ਜਾਣਾ। ਪਹਿਲੀ ਗੱਲ ਤਾਂ ਇਹ ਇਹ ਸੋਨਾ ਮਾਇਆ ਬਣ ਕੇ ਹੱਥਾਂ ਨੂੰ ਪਕੜ ਲੈਂਦਾ ਹੈ ਤੇ ਮੈਂ ਤਾਂ ਉਹ ਕੜੇ ਦੇਵਾਂਗਾ ਜਿਹੜੇ ਸਾਰੇ ਹੀ ਪਾ ਸਕਦੇ ਨੇ, ਸੋਨੇ ਦਾ ਕੜਾ ਸਾਰੇ ਨਹੀਂ ਪਾ ਸਕਦੇ। ਫਿਰ ਉਸੇ ਚੀਜ਼ ਨੂੰ ਪ੍ਰਤੱਖ ਕਰਨ ਵਾਸਤੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਪਾਤਸ਼ਾਹ ਜੀ ਨੇ ਕਿਸੇ ਹੋਰ ਧਾਤੂ ਦਾ ਕੜਾ ਨਾ ਦੇ ਕੇ ਇੱਕ ਸਰਬਲੋਹ ਦਾ ਕੜਾ ਦਿੱਤਾ, ਜਿਹਨੂੰ ਗਰੀਬ ਵੀ ਖਰੀਦ ਸਕਦਾ ਹੈ ਤੇ ਅਮੀਰ ਵੀ ਲੈ ਸਕਦਾ ਹੈ, ਪਰ ਇਹਦੀ ਕੀਮਤ ਅਦਾ ਕਰਨ ਵਾਸਤੇ ਪੰਜਾਂ ਪਿਆਰਿਆਂ ਦੇ ਕੋਲੇ ਸ਼ਾਮਲ ਹੋਣਾ ਪੈਂਦਾ ਹੈ। ਵੈਸੇ ਤਾਂ ਸੰਸਾਰ 'ਚ ਕੋਈ ਵੀ ਕਿਸੇ ਵੀ ਧਾਤੂ ਦਾ ਕੜਾ ਖਰੀਦ ਕੇ ਪਾ ਸਕਦਾ ਹੈ, ਪਰ ਗੁਰੂ ਦਾ ਕੜਾ ਉੱਦਣ ਬਣਦਾ ਹੈ ਭਾਗਾਂ ਵਾਲਿਓ ਜਿੱਦਣ ਪੰਜਾਂ ਪਿਆਰਿਆਂ ਦੇ ਕੋਲੇ ਸ਼ਾਮਲ ਹੋ ਕੇ ਅਸੀਂ ਇਸ ਕੜੇ ਨੂੰ ਮੰਗਦੇ ਹਾਂ। ਤੇ ਪੰਜ ਕਕਾਰਾਂ ਦੀ ਵਰਦੀ ਵਿੱਚ ਜਦੋਂ ਸ਼ਾਮਲ ਹੋ ਗਿਆ ਫਿਰ ਇਹ ਕਕਾਰ ਹੈ, ਕੱਲਾ ਪਾਇਆ ਹੈ ਤੇ ਇਹ ਕੜਾ ਹੈ। ਸੋ ਗੁਰੂ ਪਾਤਸ਼ਾਹ ਜੀ ਨੇ ਇਸ ਚੀਜ਼ ਨੂੰ ਵੀ ਸਾਡੇ ਪ੍ਰਤੱਖ ਉਸ ਸਮੇਂ ਕਰ ਦਿੱਤਾ ਕਿ ਮਾਂ, ਜੇ ਇਹ ਸੋਨੇ ਦੇ ਕੜੇ ਮੈਂ ਪਾ ਕੇ ਬੈਠ ਗਿਆ ਇਹਨਾਂ ਹੱਥਾਂ ਦੇ ਨਾਲ, ਉਹ ਜ਼ਾਲਮਾਂ ਦੀਆਂ ਜੜ੍ਹਾਂ ਨਹੀਂ ਪੁੱਟੀਆਂ ਜਾਣੀਆਂ ਜਿਹੜੀਆਂ ਪੁੱਟਣੀਆਂ ਨੇ।
ਇਹਨਾਂ ਹੱਥਾਂ ਦੇ ਨਾਲ ਅੰਮ੍ਰਿਤ ਤਿਆਰ ਕਰਨਾ ਹੈ ਤੇ ਮੁਰਦਿਆਂ ਨੂੰ ਸਰਜੀਤ ਕਰਨਾ ਹੈ। ਇਹਨਾਂ ਹੱਥਾਂ ਦੇ ਨਾਲ ਇਲਾਹੀ ਬਾਣੀ ਨੂੰ ਮੈਂ ਸਰਮੌਰਤਾ ਵਾਲੇ ਪਾਸੇ ਲੈ ਕੇ ਜਾਣਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਭਾਈ ਮਨੀ ਸਿੰਘ ਜੀ ਦੇ ਕੋਲੋਂ ਦਰਜ ਕਰਵਾਈ ਤੇ ਫਿਰ ਉਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਕੇ ਤੇ ਨੰਦੇੜ ਦੀ ਧਰਤੀ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਾ ਪਦ ਪਦ ਦੇ ਕੇ, ਪਦਵੀ ਦੇ ਕੇ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ ਕਹਿ ਕੇ ਸਾਨੂੰ ਸਦਾ ਵਾਸਤੇ ਸਦੀਵੀ ਗੁਰੂ ਦੇ ਦਿੱਤਾ। ਸੋ ਇਸ ਤਾਂ ਪਾਤਸ਼ਾਹ ਜੀ ਨੇ ਉਹ ਕੜਾ ਸੁੱਟ ਕੇ ਉਸ ਸਮੇਂ ਹੀ ਇਸ ਚੀਜ਼ ਨੂੰ ਪ੍ਰਤੱਖ ਕਰ ਦਿੱਤਾ ਤੇ ਅੱਜ ਉਸ ਜਗ੍ਹਾ ਤੇ ਗੋਬਿੰਦ ਘਾਟ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੈ, ਜੋ ਸਾਨੂੰ ਚੇਤਾ ਕਰਾਉਂਦਾ ਹੈ ਕਿ ਸਿੱਖਾ ਆ ਸੋਨੇ ਦੀਆਂ ਕੜਿਆਂ ਪਿੱਛੇ, ਸੋਨੇ ਦੀਆਂ ਚੈਨੀਆਂ ਪਿੱਛੇ, ਆ ਤਖਤਾਂ ਦੇ ਪਿੱਛੇ ਆਪਣੀ ਜ਼ਮੀਰ ਨਾ ਵੇਚੀਂ। ਮੈਂ ਦੇਖ ਲਾ ਬਚਪਨ ਦੇ ਵਿੱਚ ਸੋਨੇ ਦੇ ਕੜੇ ਵੀ ਵਗਾ ਕੇ ਗੰਗਾ 'ਚ ਮਾਰੇ ਸੀ ਤੇ ਤੂੰ ਇਹਨਾਂ ਚੀਜ਼ਾਂ ਦੀ ਖਾਤਰ ਆਪਣਾ ਜ਼ਮੀਰ ਵੇਚਦਾ ਫਿਰਦਾ ਹੈ, ਰੁਤਬਿਆਂ ਦੀ ਖਾਤਰ ਜ਼ਮੀਰ ਵੇਚਦਾ ਫਿਰਦਾ ਹੈ। ਸੋ ਇਸ ਕਰਕੇ ਜਦੋਂ ਵੀ ਗੋਬਿੰਦ ਘਾਟ ਤੇ ਮੱਥਾ ਟੇਕਣ ਜਾਂਦੇ ਹਾਂ ਤਾਂ ਇਸ ਚੀਜ਼ ਨੂੰ ਜ਼ਰੂਰ ਆਪਣੇ ਅੰਦਰ ਝਾਤੀ ਮਾਰਨੀ ਕਿ ਵਾਕਈ ਹੀ ਅਸੀਂ ਉਹਨਾਂ ਬੰਧਨਾਂ ਤੋਂ ਮੁਕਤ ਹੋਏ ਹਾਂ ਜਿਨ੍ਹਾਂ ਬੰਧਨਾਂ ਤੋਂ ਮੁਕਤ ਕਰਾਉਣ ਵਾਸਤੇ ਸਤਿਗੁਰਾਂ ਨੇ ਇੰਨਾ ਲੰਬਾ ਸਮਾਂ ਲਾ ਕੇ ਸਾਨੂੰ ਸਿੱਖਿਆ ਦਿੱਤੀ ਹੈ ਤੇ ਸਾਨੂੰ ਸਿੱਖ ਬਣਾਇਆ ਹੈ। ਇਹਦੇ ਉੱਤੇ ਜ਼ਰੂਰ ਝਾਤੀ ਮਾਰਨ ਦੀ ਕਿਰਪਾਲਤਾ ਕਰਨੀ।